ਚੀਕੂ ਤਾਂ ਬੜੇ ਖਾਧੇ ਨੇ ਜੀ, ਪਰ ਚੀਕੂਆਂ ਤੋਂ ਜੇਕਰ ਆਪਾਂ ਆਇਸਕ੍ਰੀਮ ਬਣਾ ਕੇ ਖਾਈਏ ਤਾਂ ਸੋਨੇ ਤੇ ਸੁਹਾਗਾ ਹੋ ਜਾਂਦਾ ਤੇ ਬੱਚਿਆਂ ਨੂੰ ਵੀ ਬਹੁਤ ਪਸੰਦ ਆਊਗੀ। ਤੇ ਚਲੋ ਸਭ ਤੋਂ ਪਹਿਲਾਂ ਜਿਹੜੇ ਆਪਾਂ ਇਹਨਾਂ ਦੇ ਛਿਲਕੇ ਆ ਉਹ ਆਪਾਂ ਲਾਹ ਲੈਣੇ ਹੈਗੇ ਤੇ ਇਹਨਾਂ ਨੂੰ ਆਪਾਂ ਬਰੀਕ ਬਰੀਕ ਜਿਹੜੇ ਇਹਦੇ ਪੀਸ ਆ ਉਹ ਆਪਾਂ ਕੱਟ ਕੇ ਤਿਆਰ ਕਰ ਲਾਂਗੇ, ਕਿਉਂਕਿ ਜਦੋਂ ਆਪਾਂ ਕਾਫੀ ਚੀਕੂ ਲੈ ਆਉਂਦੇ ਹੈਗੇ ਤਾਂ ਇਹ ਥੋੜੇ ਕੁ ਦਿਨ ਹੀ ਕੱਟਦੇ ਨੇ, ਬਾਅਦ 'ਚ ਤਾਂ ਇਹਨਾਂ 'ਚੋਂ ਹੋਰ ਹੀ ਸਮੈਲ ਜਿਹੀ ਆਉਣ ਲੱਗ ਜਾਂਦੀ, ਮਤਲਬ ਖਰਾਬ ਹੋਣ ਲੱਗ ਜਾਂਦੇ ਨੇ, ਹਾਂਜੀ, ਵੈਸੇ ਖਾਣ 'ਚ ਬਹੁਤ ਟੇਸਟੀ ਹੁੰਦੇ ਨੇਗੇ, ਇਹਨਾਂ 'ਚ ਫਾਈਬਰ ਬਹੁਤ ਹੁੰਦੀ ਹੈਗੀ, ਸੋ ਬੱਚੇ ਵੀ ਬੜਾ ਪਸੰਦ ਕਰਦੇ ਨੇ।
ਪਿਲਪਲੇ ਜਿਹੇ ਹੋ ਜਾਂਦੇ ਆ। ਹੂੰ।
ਪਰ ਜੇਕਰ ਹੁਣ ਜਿਵੇਂ ਬੱਚੇ ਨੂੰ ਛੁੱਟੀ ਹੁੰਦੀ ਹੈ ਤਾਂ ਆਪਾਂ ਨੂੰ ਐਵੇਂ ਹੁੰਦਾ ਵੀ ਚਲੋ ਬੱਚੇ ਕੁਛ ਨਾ ਕੁਛ ਮੰਗਦੇ ਰਹਿੰਦੇ ਨੇ ਵੀ ਸਾਨੂੰ ਕੁਛ ਵਧੀਆ ਬਣਾ ਕੇ ਦਿਓ, ਤਾਂ ਆਪਾਂ ਉਹਨਾਂ ਨੂੰ ਜਿਵੇਂ ਹੁਣ ਕੋਈ ਵੀ ਆਪਾਂ ਫਰੂਟ ਲੈ ਕੇ ਆਉਂਦੇ ਹਾਂ ਤਾਂ ਆਪਾਂ ਉਹਦੀ ਆਇਸਕ੍ਰੀਮ ਬਣਾ ਕੇ ਬੱਚੇ ਨੂੰ ਦੇ ਸਕਦੇ ਹਾਂ। ਕੱਲ੍ਹ ਨੂੰ ਛੁੱਟੀ ਹੈ ਤੇ ਮੈਂ ਕਿਹਾ ਚਲੋ ਜੀ ਅੱਜ ਆਪਾਂ ਹੁਣ ਰਾਤ ਸੀਗੀ ਤੇ ਮੈਂ ਕਿਹਾ ਚਲੋ ਹੁਣ ਬਣਾ ਦਿੰਦੇ ਹੈਗੇ, ਬਹੁਤ ਹੀ ਟੇਸਟੀ ਬਣਦੀ ਹੈਗੀ। ਤੇ ਜਿਹੜਾ ਆਪਾਂ ਆਹ ਪਾਊਡਰ ਇਹਦੇ ਵਿੱਚ ਪਾਵਾਂਗੇ ਜੀ, ਬਣਾਵਾਂਗੇ, ਇਹ ਮੈਂ ਤੁਹਾਡੇ ਨਾਲ ਜਿਹੜੀ ਰੈਸਪੀ ਉਹ ਸ਼ੇਅਰ ਕੀਤੀ ਹੋਈ ਹੈਗੀ ਕੁਲਫੀ ਵਾਲੀ। ਇਹ ਮਤਲਬ ਹਰੇਕ ਪਾਊਡਰ ਆਪਾਂ ਕੁਲਫੀ ਵਿੱਚ ਵੀ ਪਾ ਸਕਦੇ ਹਾਂ, ਆਇਸਕ੍ਰੀਮ 'ਚ ਵੀ ਬਣਾ ਮਤਲਬ ਪਾ ਸਕਦੇ ਹਾਂ। ਇਹਨੂੰ ਬਣਾਉਣ ਵੇਲੇ ਇਹ ਬਣਾਉਣ 'ਚ ਟਾਈਮ ਜਿਹੜਾ ਬਿਲਕੁਲ ਵੀ ਨਹੀਂ ਲੱਗਦਾ ਜਦੋਂ ਇਹ ਆਪਾਂ ਪਾਊਡਰ ਪਾਉਂਦੇ ਹੈਗੇ। ਚਲੋ ਆਪਾਂ ਸਭ ਤੋਂ ਪਹਿਲਾਂ ਜਿਹੜੇ ਛਿਲਕੇ ਆ ਉਹ ਉਤਾਰ ਲੈਂਦੇ ਹੈਗੇ, ਜਿੰਨੀ ਕੁ ਬਣਾਉਣੀ ਹੋਵੇ ਉਹਦੇ ਹਿਸਾਬ ਨਾਲ ਆਪਾਂ ਚੀਕੂ ਲੈ ਲੈਣੇ ਨੇਗੇ ਤੇ ਇਹਨਾਂ ਨੂੰ ਆਪਾਂ ਬਰੀਕ ਬਰੀਕ ਕੱਟ ਲਾਂਗੇ ਤੇ ਪੀਸ ਆ ਜਿਹੜੇ ਵਿੱਚ ਜਿਹੜੇ ਇਹਨਾਂ ਦੇ ਬੀਜ ਆ ਉਹ ਆਪਾਂ ਕੱਢ ਲੈਣੇ ਨੇ, ਬਰੀਕ ਬਰੀਕ ਜਿਹੜੇ ਪੀਸ ਕੱਟ ਕੇ ਉਹ ਆਪਾਂ ਤਿਆਰ ਕਰ ਲਾਂਗੇ ਜੀ।
ਤੇ ਅੰਬ ਵੀ ਪੈਣਗੇ ਰਮਨ ਵਿੱਚ?
ਨਹੀਂ ਜੀ, ਇਹ ਆਪਾਂ ਅਲੱਗ ਬਣਾਉਣੀ ਆ। ਲਓ ਜੀ, ਬੀਜ ਆਪਾਂ ਕੱਢ ਕੇ ਜਿਹੜੇ ਪੀਸ ਉਹ ਆਪਾਂ ਕੱਟ ਕੇ ਤਿਆਰ ਕਰ ਲਏ। ਇੱਕ ਚੀਕੂ ਦੇ ਆਪਾਂ ਬਰੀਕ ਬਰੀਕ ਪੀਸ ਕਰ ਲਏ ਨੇ ਤੇ ਇੱਧਰ ਆਪਾਂ ਲਈ ਹੋਈ ਹੈ ਜੀ ਟੂਟੀ-ਫ੍ਰੂਟੀ। ਇਹਦੇ ਵਿੱਚ ਆਪਾਂ ਡਰਾਈ ਫਰੂਟ ਵੀ ਪਾ ਸਕਦੇ ਹਾਂ, ਪਰ ਆਪਾਂ ਡਰਾਈ ਫਰੂਟ ਨਹੀਂ ਪਾਉਂਦੇ ਕਿਉਂਕਿ ਆਪਾਂ ਡਰਾਈ ਫਰੂਟ ਵਾਲਾ ਜਿਹੜਾ ਪਾਊਡਰ ਤਿਆਰ ਕਰਿਆ ਹੋਇਆ, ਮੈਂ ਪਹਿਲਾਂ ਵੀ ਕਿਹਾ ਤੁਸੀਂ ਵੀਡੀਓ ਜਾ ਕੇ ਦੇਖ ਸਕਦੇ ਹੋ। ਕੁਲਫੀ ਵਾਲਾ ਜਿਹੜਾ ਪਾਊਡਰ ਆ ਇਹ ਆਪਾਂ ਪਹਿਲਾਂ ਹੀ ਬਣਾ ਕੇ ਰੱਖ ਲੈਣਾ ਗਾ, ਸੋ ਜਦੋਂ ਵੀ ਬੱਚੇ ਮੰਗ ਕਰਨ ਕੁਲਫੀ ਆਇਸਕ੍ਰੀਮ ਉਦੋਂ ਆਪਾਂ ਫਟਾਫਟ ਬਣਾ ਕੇ ਦੇ ਸਕਦੇ ਹਾਂ। ਇਹਨੂੰ ਆਪਾਂ ਮਿਕਸੀ 'ਚ ਪਾ ਲਾਂਗੇ ਜੀ ਤੇ ਇਹਦਾ ਆਪਾਂ ਪੇਸਟ ਬਣਾ ਲਾਂਗੇ। ਤੇ ਇੱਧਰ ਆਪਾਂ ਲਿਆ ਹੋਇਆ ਜੀ ਦੁੱਧ, ਜਿੰਨੇ ਕਿ ਆਪਾਂ ਆਇਸਕ੍ਰੀਮ ਬਣਾਉਣੀ ਉਹਦੇ ਹਿਸਾਬ ਨਾਲ ਆਪਾਂ ਦੁੱਧ ਪਾ ਸਕਦੇ ਹੈਗੇ। ਆਪਾਂ ਬਸ ਇਹਦੇ ਵਿੱਚ ਪਾਵਾਂਗੇ ਜੀ ਦੋ ਤਿੰਨ ਸੌ ਗ੍ਰਾਮ ਜਿਹੜਾ ਦੁੱਧ ਆਪਾਂ ਲੈ ਲੈਣਾ ਗਾ ਤੇ ਥੋੜ੍ਹਾ ਜਿਹਾ ਆਪਾਂ ਇੱਕ ਕੌਲੀ 'ਚ ਪਾ ਲਾਂਗੇ ਜੀ। ਤੇ ਮਿੱਠਾ ਤੁਸੀਂ ਇਹਦੇ ਵਿੱਚ ਸ਼ੱਕਰ ਵੀ ਪਾ ਸਕਦੇ ਹੋਗੇ, ਗੁੜ ਵੀ ਪਾ ਸਕਦੇ ਹੋ, ਤੇ ਨਹੀਂ ਤੁਸੀਂ ਜਿਹੜੀ ਖੰਡ ਆ ਉਹ ਤਾਂ ਨਾ ਹੀ ਪਾਇਓ ਜੀ, ਕਿਉਂਕਿ ਕੈਮੀਕਲ ਹੁੰਦੇ ਨੇ, ਕਿਉਂਕਿ ਜੇਕਰ ਆਪਾਂ ਬੱਚਿਆਂ ਵਾਸਤੇ ਬਣਾ ਰਹੇ ਹਾਂ ਤਾਂ ਖੰਡ ਨੂੰ ਸਕਿਪ ਹੀ ਕਰਨਾ ਚਾਹੀਦਾ। ਤੇ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਪਾਊਡਰ, ਮੈਂ ਪਹਿਲਾਂ ਹੀ ਪੀਸ ਕੇ ਰੱਖ ਛੱਡਿਆ ਜੀ ਮਿਸ਼ਰੀ ਵਾਲਾ, ਇਹ ਆਪਾਂ ਸਵਾਦ ਅਨੁਸਾਰ ਆਪਾਂ ਇਹਦੇ ਵਿੱਚ ਪਾ ਲਾਂਗੇ ਜੀ ਦੋ ਤਿੰਨ ਚਮਚ। ਵੈਸੇ ਤਾਂ ਚੀਕੂ ਮਿੱਠੇ ਹੁੰਦੇ ਨੇਗੇ, ਤੇ ਆਪਾਂ ਦੋ ਕੁ ਚਮਚ ਜਿਹੜੇ ਮਿਸ਼ਰੀ ਦੇ ਪਾਊਡਰ ਦੇ ਪਾ ਲਾਂਗੇ ਜੀ ਇਹਦੇ ਵਿੱਚ। ਤੇ ਹੁਣ ਜਿਹੜਾ ਆਪਾਂ ਠੰਡਾ ਦੁੱਧ ਲਿਆ ਹੋਇਆ ਜੀ ਉਹਦੇ ਵਿੱਚ ਆਪਾਂ ਦੋ ਚਮਚੇ ਇਹਦੇ ਪਾ ਲਾਂਗੇ ਜੀ। ਆਹ ਵਾਲਾ ਜਿਹੜਾ ਪਾਊਡਰ ਲਿਆ ਹੋਇਆ ਹੈਗਾ ਇਹਦੇ ਵਿੱਚ ਸਾਰੇ ਡਰਾਈ ਫਰੂਟ ਜਿਹੜੇ ਆਪਾਂ ਪੀਸੇ ਹੋਏ ਨੇਗੇ, ਇਹਦੇ ਵਿੱਚ ਆਪਾਂ ਮਿਲਕ ਪਾਊਡਰ ਵੀ ਪਾਇਆ ਹੋਇਆ ਹੈਗਾ ਦੁੱਧ ਨੂੰ ਗਾੜ੍ਹਾ ਕਰਨ ਵਾਸਤੇ। ਦੋ ਚਮਚੇ ਆਪਾਂ ਵੱਡੇ ਇਹਦੇ ਵਿੱਚ ਪਾ ਲਏ ਜੀ ਤੇ ਹੁਣ ਆਪਾਂ ਇਹਨੂੰ ਮਿਕਸ ਕਰ ਲਾਂਗੇ। ਚੰਗੀ ਤਰ੍ਹਾਂ ਮਿਕਸ ਕਰ ਲੈਣੇ ਨੇ। ਦੁੱਧ ਆ ਜਿਹੜਾ ਉਹ ਨਾਰਮਲ ਹੀ ਹੋਣਾ ਚਾਹੀਦਾ ਗਾ, ਗਰਮ ਨਹੀਂ ਹੋਣਾ ਚਾਹੀਦਾ, ਨਹੀਂ ਤਾਂ ਇਹਦੀਆਂ ਜਿਹੜੀਆਂ ਗੰਢਾਂ ਬਣ ਜਾਂਦੀਆਂ ਨੇਗੀਆਂ। ਚੰਗੀ ਤਰ੍ਹਾਂ ਮਿਕਸ ਕਰਨ ਤੋਂ ਬਾਅਦ ਇੱਧਰ ਜਿਹੜਾ ਆਪਣਾ ਦੁੱਧ ਲਿਆ ਗਿਆ ਇਹ ਵੀ ਗਰਮ ਹੋ ਗਿਆ।
ਤੇ ਇਹਨੂੰ ਆਪਾਂ ਉਬਾਲਾ ਆਉਣ ਦੇਵਾਂਗੇ। ਦੁੱਧ ਆ ਜਿਹੜਾ ਉਹ ਵਧੀਆ, ਜੇਕਰ ਗਾੜਾ ਹੋਵੇ ਤਾਂ ਆਪਾਂ ਗਾੜਾ ਲੈ ਲੈਣਾ, ਜਿਹਦੇ ਨਾਲ ਜਿਹੜੀ ਆਇਸਕ੍ਰੀਮ ਆ ਉਹ ਬਹੁਤ ਹੀ ਵਧੀਆ ਬਣਦੀ ਹੈਗੀ। ਤੇ ਨਹੀਂ ਜੇਕਰ ਦੁੱਧ ਪਤਲਾ ਗਾ ਤਾਂ ਉਹਨੂੰ ਆਪਾਂ ਥੋੜ੍ਹਾ ਜਿਹਾ ਮਤਲਬ ਉਬਾਲੇ ਦੇ ਦੇ ਕੇ ਗਾੜਾ ਕਰ ਲੈਣਾ ਜੀ। ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਆਪਾਂ ਇਹਨੂੰ ਮਿਕਸ ਕਰ ਲਿਆ, ਜਿਹੜੀ ਇਹਦੇ ਵਿੱਚ ਮਿਸ਼ਰੀ ਪਾਈ ਹੋਈ ਹੈਗੀ, ਤੇ ਇਹਨੂੰ ਆਪਾਂ ਇੱਕ ਉਬਾਲਾ ਆਉਣ ਦੇਵਾਂਗੇ ਜੀ। ਦੁੱਧ ਨੂੰ ਉਬਾਲਾ ਆ ਗਿਆ ਜੀ। ਜਿਹੜਾ ਆਪਾਂ ਪਾਊਡਰ ਮਿਕਸ ਕੀਤਾ ਸੀ ਦੁੱਧ ਵਿੱਚ, ਉਹ ਆਪਾਂ ਇਹਦੇ ਵਿੱਚ ਪਾ ਦਾਂਗੇ ਤੇ ਥੋੜ੍ਹਾ ਜਿਹਾ ਟਾਈਮ ਆਪਾਂ ਇਹਨੂੰ ਪਕਾ ਲਾਂਗੇ ਜੀ, ਕਿਉਂਕਿ ਇਹਦੇ ਵਿੱਚ ਡਰਾਈ ਫਰੂਟ ਨੇਗੇ, ਸੋ ਬਹੁਤ ਹੀ ਵਧੀਆ ਟੇਸਟ ਆਉਂਦਾ ਤੇ ਗਾੜਾ ਵੀ ਦੁੱਧ ਵਧੀਆ ਹੋ ਜਾਂਦਾ, ਕਿਉਂਕਿ ਇਹਦੇ ਵਿੱਚ ਆਪਾਂ ਮਿਲਕ ਪਾਊਡਰ ਪਾਇਆ ਹੋਇਆ ਹੈਗਾ। ਚੰਗੀ ਤਰ੍ਹਾਂ ਆਪਾਂ ਇਹਨੂੰ ਮਿਕਸ ਕਰ ਲਾਂਗੇ ਜੀ। ਹੁਣ
ਉਹ ਜਿਹੜਾ ਪਾਊਡਰ ਵਾਲਾ ਲਿਕੁਇਡ ਆ, ਉਹ ਪਾਉਣ ਤੋਂ ਬਾਅਦ ਵੀ ਇਹਨੂੰ ਪਕਾਉਣਾ ਕੁਛ ਟਾਈਮ ਆਪਾਂ, ਹਨਾ?
ਹਾਂਜੀ, ਫੇਰ ਹੀ ਗਾੜਾ ਹੁੰਦਾ ਗਾ। ਤੇ ਇਹਦੇ ਵਿੱਚ ਕੇਸਰ ਦੇ ਧਾਗੇ ਪਾਏ ਹੋਏ ਨੇ, ਜਿਹਦੇ ਨਾਲ ਇਹਦਾ ਜਿਹੜਾ ਕਲਰ ਆ ਉਹ ਚੇਂਜ ਹੋ ਜਾਂਦਾ ਗਾ। ਜੇਕਰ ਕਈ ਵਾਰ ਇਹ ਪਾਊਡਰ ਨਾ ਹੋਵੇ ਤਾਂ ਤੁਸੀਂ ਦੁੱਧ ਨੂੰ ਗਾੜਾ ਕਰ ਲੈਣਾ, ਮਿਲਕ ਪਾਊਡਰ ਨੂੰ ਘੋਲ ਕੇ ਦੁੱਧ ਵਿੱਚ ਉਹ ਇਹਦੇ ਵਿੱਚ ਪਾ ਲੈਣਾ ਗਾ। ਤੇ ਨਹੀਂ ਜਿਵੇਂ ਹੁਣ ਦੁੱਧ ਥੋੜ੍ਹਾ ਜਿਹਾ ਪਤਲਾ ਗਾ ਤਾਂ ਉਹਨੂੰ ਆਪਾਂ ਗਰਮ ਕਰ ਕਰਕੇ ਗਾੜਾ ਕਰ ਲੈਣਾ। ਸੋ ਫੇਰ ਜਿਹੜੀ ਟੇਸਟੀ ਆਇਸਕ੍ਰੀਮ ਬਣ ਕੇ ਤਿਆਰ ਹੁੰਦੀ ਹੈਗੀ। ਨਹੀਂ ਤਾਂ ਜਿਹੜੀ ਵਿਪਡ ਕਰੀਮ ਹੁੰਦੀ ਹੈ ਜਾਂ ਕਰੀਮ ਹੁੰਦੀ ਹੈ ਨਾਰਮਲ, ਉਹ ਵੀ ਆਪਾਂ ਚੀਕੂ 'ਚ ਡਾਇਰੈਕਟ ਪਾ ਕੇ ਪੀਸ ਕੇ ਵੀ ਜਿਹੜੀ ਆਇਸਕ੍ਰੀਮ ਆ ਉਹ ਬਣਾ ਸਕਦੇ ਹਾਂ। ਮਿੱਠਾ ਆਪਾਂ ਆਪਦੇ ਹਿਸਾਬ ਨਾਲ ਪਾ ਸਕਦੇ ਹਾਂ ਜੀ ਇਹਦੇ ਵਿੱਚ। ਤੇ ਲਓ ਜੀ, ਇਹਨੂੰ ਆਪਾਂ ਥੋੜ੍ਹਾ ਟਾਈਮ ਪਕਾ ਲਈਏ, ਜਿੰਨਾ ਟਾਈਮ ਇਹ ਗਾੜਾ ਨਹੀਂ ਹੁੰਦਾ। ਦੋ ਤਿੰਨ ਮਿੰਟ ਲੱਗਣਗੇ ਜੀ ਇਹਨੂੰ, ਤੇ ਫਿਰ ਜਿਹੜਾ ਪੇਸਟ ਆ ਉਹ ਬਣ ਕੇ ਤਿਆਰ ਹੋ ਜਾਊਗਾ ਤੇ ਮਿੰਟੋ ਮਿੰਟ ਜਿਹੜੀ ਆਪਣੀ ਆਇਸਕ੍ਰੀਮ ਆ ਉਹ ਬਣ ਕੇ ਤਿਆਰ ਹੋ ਜਾਊਗੀ। ਤੇ ਇੱਧਰ ਜਿਹੜੇ ਆਪਾਂ ਚੀਕੂ ਪਾਏ ਸੀ, ਇਹਨੂੰ ਵੀ ਆਪਾਂ ਪੀਸ ਲੈਂਦੇ ਹਾਂ ਜੀ। ਲਓ ਜੀ, ਇਹਨੂੰ ਦੋ ਤਿੰਨ ਮਿੰਟ ਹੋ ਗਏ ਪੱਕਦੇ ਨੂੰ ਤੇ ਪੂਰਾ ਇਹ ਵਧੀਆ ਗਾੜਾ ਹੋ ਚੁੱਕਿਆ ਹੈਗਾ। ਹੁਣ ਆਪਾਂ ਜਿਹੜਾ ਗੈਸ ਉਹ ਬੰਦ ਕਰ ਦਾਂਗੇ ਤੇ ਹੁਣ ਆਪਾਂ ਇਹਨੂੰ ਠੰਡਾ ਹੋਣ ਦੇਵਾਂਗੇ ਜੀ। ਠੰਡਾ ਹੋਣ ਤੋਂ ਬਾਅਦ ਹੀ ਆਪਾਂ ਇਹਨੂੰ ਇਹਦੇ ਵਿੱਚ ਪਾਵਾਂਗੇ ਤੇ ਫਿਰ ਜਿਹੜੀ ਆਪਣੀ ਆਇਸਕ੍ਰੀਮ ਫੇਰ ਤਿਆਰ ਹੋਊਗੀ ਜੀ। ਉਸ ਤੋਂ ਬਾਅਦ ਜੋ ਵੀ ਚੀਜ਼ਾਂ ਪਾਉਣੀਆਂ ਉਹਦੇ ਨਾਲ ਆਪਾਂ ਸਜਾਵਟ ਕਰ ਲਾਂਗੇ। ਠੰਡਾ ਹੋਣ ਦਿੰਦੇ ਹਾਂ ਜੀ, ਉਸ ਤੋਂ ਬਾਅਦ ਆਪਾਂ ਅਗਲਾ ਪ੍ਰੋਸੈਸ ਕਰਾਂਗੇ ਜੀ। ਲਓ ਜੀ, ਠੰਡਾ ਹੋ ਗਿਆ ਜੀ ਤੇ ਹੁਣ ਆਪਾਂ ਇਹਨੂੰ ਚੀਕੂ ਵਾਲੇ ਪੇਸਟ 'ਚ ਹੀ ਪਾ ਦਾਂਗੇ। ਗਾੜਾ ਗਾੜਾ ਹੋ ਗਿਆ ਇਹ ਵਧੀਆ। ਤੇ ਹੁਣ ਇਹਨੂੰ ਵੀ ਆਪਾਂ ਚੰਗੀ ਤਰ੍ਹਾਂ ਫੈਂਟ ਲਾਂਗੇ ਜੀ ਦੋ ਤਿੰਨ ਮਿੰਟ ਵਾਸਤੇ, ਤਾਂ ਜੋ ਇਹ ਕਰੀਮੀ ਫਾਰਮ 'ਚ ਆ ਜੇ। ਚੰਗੀ ਤਰ੍ਹਾਂ ਆਪਾਂ ਹੁਣ ਇਹਨੂੰ ਫੈਂਟ ਲਾਂਗੇ। ਲਓ ਜੀ, ਚੰਗੀ ਤਰ੍ਹਾਂ ਆਪਾਂ ਜਿਹੜਾ ਪੇਸਟ ਆ ਉਹ ਬਣਾ ਲਿਆ ਤੇ ਤੁਸੀਂ ਦੇਖ ਸਕਦੇ ਹੋ ਵਧੀਆ ਇਹ ਕਰੀਮੀ ਫਾਰਮ 'ਚ ਆ ਗਿਆ, ਕਿਉਂਕਿ ਦੁੱਧ ਆਪਾਂ ਜੇਕਰ ਘੱਟ ਪਾਉਂਦੇ ਆ, ਵਧੀਆ ਉਹਦੇ 'ਚ ਸਾਰੀਆਂ ਚੀਜ਼ਾਂ ਪਾਉਂਦੇ ਤਾਂ ਬਹੁਤ ਹੀ ਵਧੀਆ ਜਿਹੜੀ ਕਰੀਮੀ ਜਿਹੜੀ ਆਇਸਕ੍ਰੀਮ ਬਣ ਕੇ ਤਿਆਰ ਹੁੰਦੀ ਹੈ। ਹੁਣ ਆਪਾਂ ਇਹਨੂੰ ਫਿਲ ਕਰ ਲਾਂਗੇ ਜੀ ਕਿਸੇ ਵੀ ਕੰਟੇਨਰ 'ਚ। ਨਹੀਂ ਆਪਾਂ ਇੱਕ ਜਿਵੇਂ ਹੁਣ ਖੁੱਲ੍ਹਾ ਜਿਹਾ ਭਾਂਡਾ ਹੁੰਦਾ ਜੀ, ਏਅਰ ਟਾਈਟ ਕੰਟੇਨਰ, ਉਹਦੇ ਵਿੱਚ ਵੀ ਪਾ ਕੇ ਇਹਨਾਂ ਨੂੰ ਇਕੱਠੀ ਬਣਾ ਸਕਦੇ ਹਾਂ। ਤੇ ਆਪਣੇ ਕੋਲ ਆਹ ਕੁੱਲੜ ਵਾਲੇ ਕੱਪ ਪਏ ਸੀ ਜੀ, ਆਪਾਂ ਇਹਦੇ ਵਿੱਚ ਹੀ ਪਾ ਦਿੰਦੇ ਹਾਂ ਇਹਨਾਂ ਨੂੰ ਸਾਰਿਆਂ ਨੂੰ ਤੇ ਉੱਪਰ ਦੀ ਆਪਾਂ ਇਹਨੂੰ ਸਜਾ ਦਾਂਗੇ ਜੀ। ਸਭ ਤੋਂ ਪਹਿਲਾਂ ਆਪਾਂ ਪਾਵਾਂਗੇ ਜੀ ਥੋੜ੍ਹੇ ਜਿਹੇ ਚੀਕੂ, ਤਾਂ ਜੋ ਜੇ ਪਤਾ ਵੀ ਲੱਗੇ ਵੀ ਆਪਾਂ ਚੀਕੂ ਜਿਹੜੀ ਆਇਸਕ੍ਰੀਮ ਬਣਾਈ ਹੈ। ਵੈਸੇ ਤਾਂ ਉਂਝ ਵੀ ਟੇਸਟ ਆਊਗਾ, ਪਰ ਵਿੱਚ ਵਿੱਚ ਆਉਣ ਦੇ ਮੂੰਹ 'ਚ ਬਹੁਤ ਹੀ ਵਧੀਆ ਲੱਗਦੇ ਨੇਗੇ। ਥੋੜ੍ਹੇ ਥੋੜ੍ਹੇ ਆਪਾਂ ਇਹਦੇ ਵਿੱਚ ਪਾ ਦਾਂਗੇ। ਉੱਪਰ ਦੀ ਆਪਾਂ ਇਹਦੇ 'ਤੇ ਪਾ ਦਾਂਗੇ ਜੀ ਥੋੜ੍ਹੀ ਥੋੜ੍ਹੀ ਟੂਟੀ-ਫ੍ਰੂਟੀ। ਸੋ ਇਹ ਆਪਸ਼ਨਲ ਆ ਜੀ, ਹੈਗੀ ਆ ਤਾਂ ਆਪਾਂ ਇਹਨੂੰ ਪਾ ਸਕਦੇ ਹਾਂ, ਨਹੀਂ ਆਪਾਂ ਇਵੇਂ ਸਿੰਪਲ ਹੀ ਬਣਾ ਸਕਦੇ ਹੈਗੇ। ਇਹਦੇ ਨਾਲ ਮਤਲਬ ਸੋਹਣੀ ਤੇ ਵਧੀਆ ਲੱਗਣ ਲੱਗ ਜਾਂਦੀ ਹੈ ਜੀ। ਲਓ ਜੀ, ਚੰਗੀ ਤਰ੍ਹਾਂ ਆਪਾਂ ਹੁਣ ਇਹਦੀ ਜਿਹੜੀ ਸਜਾਵਟ ਕਰਤੀ।
ਖੁਸ਼ਬੂ ਤਾਂ ਦੋਸਤੋ ਇੰਨੀ ਵਧੀਆ ਆ ਰਹੀ ਹੈ ਵੀ ਇੰਨੀ ਮਤਲਬ ਐਡੀ ਘੈਂਟ ਖੁਸ਼ਬੂ ਤਾਂ ਜਿਹੜੀ ਬਾਜ਼ਾਰ ਵਾਲੀ ਆਇਸਕ੍ਰੀਮ ਹੁੰਦੀ ਹੈ ਨਾ, ਉਹਦੇ 'ਚ ਵੀ ਨਹੀਂ ਆਉਂਦੀ।
ਸਹੀ ਗੱਲ ਆ ਜੀ, ਕਿਉਂਕਿ ਇਹਦੇ ਵਿੱਚ ਪਾਊਡਰ ਆ ਵੀ ਜਿਹੜਾ ਉਹਦੇ ਵਿੱਚ ਡਰਾਈ ਫਰੂਟ ਪਾਏ ਹੋਏ ਸੀ, ਹੋਰ ਵੀ ਚੀਜ਼ਾਂ ਜਿਵੇਂ ਕੇਸਰ ਹੋ ਗਿਆ ਜੀ, ਇਲਾਇਚੀ ਪਾਊਡਰ ਹੋ ਗਿਆ, ਸੋ ਉਹਦੇ ਨਾਲ ਵੀ ਵਧੀਆ ਬਣਦੇ।
ਹੂੰ ਹੂੰ
ਉੱਪਰੋਂ ਆਪਾਂ ਇਹਨੂੰ ਕਵਰ ਕਰ ਦਾਂਗੇ ਜੀ, ਵੀ ਇਹਦੇ ਵਿੱਚ ਜਦੋਂ ਆਪਾਂ ਉਹਨੂੰ ਜਮਾਵਾਂਗੇ ਤਾਂ ਵਧੀਆ ਜੰਮ ਕੇ ਤਿਆਰ ਹੋ ਜੇ, ਬਬਲ ਜੇ ਬਣ ਜਾਂਦੇ ਉਹ ਨਹੀਂ ਬਣਨੇ।
ਬਬਲ ਜਿਹੇ ਨਾ ਬਣ ਜਾਣ, ਹਨਾ?
ਹਾਂਜੀ, ਚੰਗੀ ਤਰ੍ਹਾਂ ਉੱਪਰੋਂ ਆਪਾਂ ਇਹਨੂੰ ਕਵਰ ਕਰਤਾ ਤੇ ਹੁਣ ਆਪਾਂ ਇਹਨੂੰ ਫਰਿੱਜ ਚ ਲਾ ਦਾਂਗੇ ਜੀ।
ਹੂੰ ਇਹ ਇੱਕ ਕੱਪ ਮੇਰਾ, ਇੱਕ ਡੈਵੀ ਦਾ।
ਤੇ ਇੱਕ ਰਮਨ ਦਾ।
ਇਹਦੇ ਵਿੱਚ ਵੀ ਹੈਗੇ ਨੇ ਜੀ, ਸਾਰਿਆਂ ਵਾਸਤੇ ਬਣ ਜਾਣਗੇ।
ਹੂੰ।
ਹੋਰ ਚ ਵੀ ਪਾਪਾ ਭਰ ਦਿੰਨੇ ਹੈਗੇ।
ਹਾਂਜੀ।
ਸੋ ਇਹ ਤਾਂ ਆਪਾਂ ਬਣਾ ਲਈ ਜੀ ਚੀਕੂ ਵਾਲੀ, ਤੇ ਆਪਾਂ ਜਿਹੜੀ ਅੰਬ ਵਾਲੀ ਵੀ ਬਣਾਵਾਂਗੇ, ਉਹ ਵੀਡੀਓ ਵੀ ਤੁਸੀਂ ਜ਼ਰੂਰ ਦੇਖਿਓ। ਬਹੁਤ ਹੀ ਸੌਖੇ ਤੇ ਸਿੰਪਲ ਤਰੀਕੇ ਨਾਲ ਬਣਦੀ ਹੈਗੀ। ਜਿਹੜਾ ਪਾਊਡਰ ਬਣਾ ਇੱਕ ਵਾਰ ਤੁਸੀਂ ਬਣਾ ਕੇ ਰੱਖ ਲੈਣਾ ਹੈਗਾ, ਤੇ ਜਦੋਂ ਵੀ ਬੱਚੇ ਡਿਮਾਂਡ ਕਰਨ ਕੁਲਫੀ ਆਇਸਕ੍ਰੀਮ ਦੀ ਤਾਂ ਫਟਾਫਟ ਤੁਸੀਂ ਬਣਾ ਕੇ ਦੇਖ ਸਕਦੇ ਹੋ। ਇਹ ਵੀਡੀਓ ਤੁਸੀਂ ਜ਼ਰੂਰ ਦੇਖਣੀ। ਹੁਣ ਆਪਾਂ ਇਹਨੂੰ ਸੱਤ ਅੱਠ ਘੰਟੇ ਵਾਸਤੇ ਫਰਿੱਜ 'ਚ ਰੱਖ ਦਿੰਦੇ ਹਾਂ ਜੀ। ਲਓ ਜੀ, ਸੱਤ ਅੱਠ ਘੰਟੇ ਹੋ ਗਏ ਤੇ ਹੁਣ ਆਪਾਂ ਇਹਨੂੰ ਬਾਹਰ ਲੈ ਆਏ ਤੇ ਬੱਚੇ ਬੜੇ ਖੁਸ਼ ਹੋਣਗੇ। ਦੇਖੋ ਕਿੰਨੀ ਵਧੀਆ ਬਣ ਕੇ ਤਿਆਰ ਹੋਈ। ਉੱਪਰ ਆਪਾਂ ਜਿਹੜਾ ਕਵਰ ਆ ਉਹ ਲਾਹ ਦਿੰਦੇ ਹੈਗੇ। ਸੋ ਬਹੁਤ ਹੀ ਵਧੀਆ ਟੇਸਟੀ ਬਣ ਕੇ ਤਿਆਰ ਹੁੰਦੀ ਹੈ। ਤੁਸੀਂ ਵੀ ਜ਼ਰੂਰ ਟਰਾਈ ਕਰਨਾ ਤੇ ਆਪਣੇ ਬੱਚਿਆਂ ਨੂੰ ਖੁਸ਼ ਕਰਨਾ, ਕਿਉਂਕਿ ਆਪਾਂ ਚੀਕੂ ਕਈ ਵਾਰ ਕਾਫੀ ਸਾਰੇ ਲੈ ਆਉਂਦੇ ਹਾਂ, ਆਪਾਂ ਨੂੰ ਐਵੇਂ ਹੁੰਦਾ ਵੀ ਜਲਦੀ ਜਲਦੀ ਖਾ ਲਈਏ, ਨਹੀਂ ਤਾਂ ਖਰਾਬ ਹੋ ਜਾਣਗੇ, ਦੋ ਤਿੰਨ ਦਿਨ ਮਸਾਂ ਹੀ ਕੱਟਦੇ ਨੇਗੇ। ਸੋ ਤੁਸੀਂ ਬੱਚਿਆਂ ਨੂੰ ਆਇਸਕ੍ਰੀਮ ਬਣਾ ਕੇ ਦੇ ਸਕਦੇ ਹੋ, ਬੱਚੇ ਬੇਹੱਦ ਖੁਸ਼ ਹੋਣਗੇ, ਟੇਸਟੀ ਵੀ ਬਹੁਤ ਹੀ ਜ਼ਿਆਦਾ ਬਣਦੀ ਹੈ। ਸੋ ਤੁਸੀਂ ਜ਼ਰੂਰ ਟਰਾਈ ਕਰਨਾ ਜੀ। ਵੀਡੀਓ ਵਧੀਆ ਲੱਗੇ ਅੱਗੇ ਜ਼ਰੂਰ ਸ਼ੇਅਰ ਕਰਨੀ। ਧੰਨਵਾਦ ਜੀ।